ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਅਸੀਂ ਥੋੜ੍ਹੇ ਲੇਟ ਵੀ ਹੋ ਗਏ ਤੇ ਤੁਸੀਂ ਸਾਡਾ ਇੰਤਜ਼ਾਰ ਕਰ ਰਹੇ ਜੋ, ਤੇ ਜੋ ਸਾਡੀ ਗੱਲ ਨੂੰ, ਜੋ ਸਾਡੀ ਅਸੀਂ ਪਾਰਟੀ ਇਹ ਬਣਾਈ ਹੈ, ਇਹਦੇ ਜਿਹੜਾ ਅਸੀਂ ਇਹਦੇ ਬਾਰੇ ਅੱਜ ਜਲੰਧਰ 'ਚ ਇਹਦੀ ਸ਼ੁਰੂਆਤ ਕੀਤੀ ਆ। ਜਲੰਧਰ 'ਚ ਇਹਦੀ ਪਹਿਲੀ ਅਸੀਂ ਇਕਾਈ ਜਿਹੜੀ ਆ ਸਥਾਪਿਤ ਕੀਤੀ ਆ, ਜਿਹੜੀ ਅੱਗੇ ਗਾਂਹ ਗਾਂਹ ਪਿੰਡਾਂ ਤੱਕ ਲੈ ਕੇ ਜਾਊਗੀ ਜਾਂ ਸ਼ਹਿਰ 'ਚ ਵਾਰਡ ਵਾਰਡ ਤੱਕ ਪਹੁੰਚੂਗੀ। ਉਹਦੇ ਵਾਸਤੇ ਕੁਛ ਬੰਦਿਆਂ ਨੂੰ ਸੇਵਾ ਦਿੱਤੀ ਗਈ ਹੈ ਅਤੇ ਉਹਨਾਂ ਸਾਰਿਆਂ ਦੇ ਨਾਮ ਹੀ ਸ਼ਾਇਦ ਤੁਹਾਨੂੰ ਦੇ ਦਾਂਗੇ ਅਸੀਂ ਲਿਖ ਕੇ। ਅਤੇ ਬਾਕੀ ਇਹ ਚੀਜ਼ ਹੈ ਕਿ ਇਹ ਪਾਰਟੀ ਦੀ ਲੋੜ ਕਿਉਂ ਪਈ, ਕਿਉਂਕਿ ਪੰਜਾਬ ਦੀ ਜਿਹੜੀ ਇੱਕ ਨੁਮਾਇੰਦਾ ਜਥੇਬੰਦੀ ਸੀ ਅਕਾਲੀ ਦਲ, ਉਹ ਪਿਛਲੇ ਸਮੇਂ ਤੋਂ ਆਪਣੇ ਜਿਹੜੇ ਸਿਧਾਂਤਾਂ ਵਾਸਤੇ, ਜਿਹੜੀ ਜ਼ਿੰਮੇਵਾਰੀ ਵਾਸਤੇ ਉਹਨੂੰ ਖੜ੍ਹਾ ਕੀਤਾ ਗਿਆ ਸੀ, ਉਹ ਤੋਂ ਪਿੱਛੇ ਹਟ ਗਿਆ। ਅਤੇ ਬਾਕੀ ਜੋ ਧਿਰਾਂ ਸਾਰੀਆਂ ਵੀ ਜਿਹੜੀਆਂ ਇੱਥੇ ਰਾਜ ਕਰਦੀਆਂ, ਕਾਂਗਰਸ ਹੋਵੇ, BJP ਹੋਵੇ, ਆਮ ਆਦਮੀ ਪਾਰਟੀ, ਇਹ ਸਾਰੀਆਂ ਜਿਹੜੀਆਂ ਇਹ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ। ਇਸ ਕਰਕੇ ਪੰਜਾਬ ਨੂੰ ਹਮੇਸ਼ਾ ਇਹਨਾਂ ਨੇ ਪੰਜਾਬ ਨਾਲ ਧੱਕਾ ਹੀ ਕੀਤਾ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ। ਅਤੇ ਇਸ ਕਰਕੇ ਇਹ ਨਵੀਂ ਪਾਰਟੀ ਸਾਰਿਆਂ ਦੀ ਰਾਏ ਨਾਲ, ਇਹ ਸਾਰੇ ਅਸੀਂ ਪੰਜਾਬ 'ਚ ਘੁੰਮ ਕੇ ਸਾਰਿਆਂ ਦੀ ਰਾਏ ਪੰਜਾਬ ਦੇ ਲੋਕਾਂ ਦੀ ਲੈ ਕੇ ਅਤੇ ਫਿਰ ਅਸੀਂ ਇਸ ਪਾਸੇ ਨੂੰ ਕਦਮ ਵਧਾਇਆ ਅਤੇ ਬਹੁਤ ਵੱਡਾ ਸਾਨੂੰ ਹਰੇਕ ਜਗ੍ਹਾ 'ਤੇ ਹੁੰਗਾਰਾ ਮਿਲ ਰਿਹਾ। ਅਤੇ ਅੱਜ ਅਸੀਂ ਇੱਥੇ ਕੁਛ ਖਾਲੀ ਅਹੁਦੇਦਾਰਾਂ ਨੂੰ ਹੀ ਬੁਲਾਇਆ ਸੀ ਕਿ ਜਿਨ੍ਹਾਂ ਨੂੰ ਅਸੀਂ ਸੇਵਾ ਦੇਣੀ ਹੈ, ਅਤੇ ਇਸ ਕਰਕੇ ਅਸੀਂ ਬਹੁਤ ਵੱਡਾ ਕੋਈ ਇਕੱਠ ਨਹੀਂ ਕੀਤਾ। ਅਤੇ ਇਹਦੇ ਵਾਸਤੇ ਹੀ ਅੱਜ ਦਾ ਜਿਹੜਾ ਸੀ ਇਹ ਸਾਡਾ ਜਿਹੜਾ ਹੈਗਾ ਸੀਗਾ ਪ੍ਰੋਗਰਾਮ, ਅਤੇ ਉਹ ਅਸੀਂ ਇਹ ਟੀਮ ਨੂੰ ਅਨਾਉਂਸ ਕਰ ਦਿੱਤਾ ਅਤੇ ਹੁਣ ਉਹ ਅੱਗੇ ਅੱਗੇ ਇਸ ਚੀਜ਼ ਨੂੰ ਅੱਗੇ ਲੈ ਕੇ ਜਾਊ।
ਕਿੰਨੇ ਜਣਿਆਂ ਨੂੰ ਤੁਸੀਂ ਦਿੱਤਾ ਹੈ?
ਹੋਰ ਕਿਹੜੇ?
ਕਿੰਨੇ ਜਣੇ?
ਇਹ 10 ਜਣੇ ਆ ਜੀ, 5 ਸ਼ਹਿਰ ਦੀਆਂ ਟੀਮਾਂ ਨੇ ਔਰ 5 ਸੇਵਾਦਾਰ ਜਿਹੜੇ ਉਹ ਦਿਹਾਤੀ ਦੇ ਲਾਏ ਨੇ। ਤੇ ਉਹਨਾਂ ਦੇ ਤੁਹਾਨੂੰ ਮੈਂ ਨਾਂ 1 ਮਿੰਟ 'ਚ ਬੋਲ ਦਿੰਦਾ, ਉਹ ਤੁਸੀਂ ਨੋਟ ਕਰ ਲਓ ਬੇਸ਼ੱਕ। ਸਰਦਾਰ ਸ਼ਹਿਰੀ ਤੋਂ ਸਰਦਾਰ, ਸਭ ਤੋਂ ਪਹਿਲਾਂ ਤਾਂ ਜੀ ਅਸੀਂ ਜਿਹੜੀ ਇਹ ਜਲੰਧਰ ਜ਼ਿਲ੍ਹੇ ਦੀ ਹੈਗੀ ਉਹਦਾ ਇੱਕ ਅਬਜ਼ਰਵਰ ਲਾਇਆ, ਉਹ ਜ਼ਿਲ੍ਹੇ ਤੋਂ ਬਾਹਰੋਂ, ਉਹਨਾਂ ਦਾ ਨਾਂ ਸਰਦਾਰ ਚਰਨਦੀਪ ਸਿੰਘ ਭਿੰਡਰ, ਉਹ ਇਸ ਜਲੰਧਰ ਜ਼ਿਲ੍ਹੇ ਦੇ ਓਬਜ਼ਰਵਰ ਹੋਣਗੇ। ਫਿਰ ਉਹਨਾਂ ਦੇ ਨਾਲ ਸਰਦਾਰ ਭਾਨ ਸਿੰਘ ਜੀ, ਸਰਦਾਰ ਅਮਰੀਕ ਸਿੰਘ ਜੀ ਜਸਵੰਤ ਨਗਰ, ਅਜੇ ਕੁਮਾਰ ਭਗਤ ਜੀ ਤੇ ਬੀਬੀ ਪਿੰਦੇ ਬਾਸੀ, ਇਹ ਮੇਰੇ ਪਿੱਛੇ ਖੜ੍ਹੇ ਨੇ, ਇਹ ਮੈਂਬਰ ਨੇ ਉਹਨਾਂ ਦੇ ਨਾਲ। ਔਰ ਫਿਰ ਉਸ ਤੋਂ ਅੱਗੇ ਆ ਕੇ ਜਿਹੜੇ ਦਿਹਾਤੀ ਦੇ ਨੇ ਉਹਨਾਂ ਵਿੱਚ ਪਰਮਜੀਤ ਸਿੰਘ ਸ਼ਾਹਕੋਟ, ਸਰਦਾਰ ਅੰਗਰੇਜ਼ ਸਿੰਘ ਜੀ, ਸਰਦਾਰ ਨਿਸ਼ਾਨ ਸਿੰਘ ਜੀ, ਸਰਦਾਰ ਮਹਿੰਦਰ ਸਿੰਘ ਜੀ ਬਾਜਵਾ ਤੇ ਲਖਵੀਰ ਸਿੰਘ ਜੀ, ਸਰਦਾਰ ਲਖਵੀਰ ਸਿੰਘ ਜੀ, ਇਹ ਸਾਰੇ ਅਸੀਂ ਮੈਂਬਰ ਲਾਏ ਨੇ।
ਇਹਨਾਂ ਦਾ ਜਿਹੜਾ ਸਾਡਾ ਇਹ ਸਿਸਟਮ ਪੂਰੇ ਪੰਜਾਬ ਦੇ ਅੰਦਰ ਅਸੀਂ ਚਲਾ ਰਹੇ ਹਾਂ, ਉਹ ਇਹ ਆ ਜੀ ਕਿ ਸਭ ਤੋਂ ਪਹਿਲਾਂ ਅਸੀਂ ਜ਼ਿਲ੍ਹਿਆਂ ਦੀਆਂ ਪੰਜ ਪੰਜ ਮੈਂਬਰੀਆਂ ਸ਼ਹਿਰੀ ਦੀਆਂ ਤੇ ਦਿਹਾਤੀ ਦੀਆਂ ਕਮੇਟੀਆਂ ਬਣਾ ਰਹੇ ਹਾਂ। ਫਿਰ ਉਸ ਤੋਂ ਅੱਗੇ ਜਾ ਕੇ ਜਿਹੜੇ ਦਿਹਾਤੀ ਦੇ ਵਿੱਚ ਬਲਾਕ ਪੈਂਦੇ ਨੇ, ਉਹਨਾਂ ਦੀ ਪੰਜ ਪੰਜ ਮੈਂਬਰੀ ਕਮੇਟੀ ਹੋਊਗੀ। ਫਿਰ ਉਸ ਤੋਂ ਅੱਗੇ ਜਾ ਕੇ ਉਹਨਾਂ ਦੇ ਅਗਾਂਹ ਸਬ ਬਲਾਕ ਨੇ, ਉਹਨਾਂ ਦੀ ਫਿਰ ਪੰਜ ਪੰਜ ਮੈਂਬਰੀ ਕਮੇਟੀ, ਔਰ ਉਸ ਤੋਂ ਅੱਗੇ ਜਾ ਕੇ ਫਿਰ ਪਿੰਡ ਪੱਧਰ 'ਤੇ ਘੱਟੋ ਘੱਟ ਪੰਜ ਮੈਂਬਰੀ ਔਰ ਵੱਧ ਤੋਂ ਵੱਧ ਜਿੰਨੇ ਸਾਡੇ ਮੈਂਬਰ ਬਣਨੇ ਹੋਣ, ਅਸੀਂ ਉਹ ਕਮੇਟੀਆਂ ਬਣਾ ਰਹੇ ਹਾਂ। ਔਰ ਇਸੇ ਤਰ੍ਹਾਂ ਸ਼ਹਿਰਾਂ ਦੇ ਵਿੱਚ ਵੀ ਪੰਜ ਮੈਂਬਰੀ ਕਮੇਟੀ ਤੋਂ ਬਾਅਦ ਫਿਰ ਜਿੰਨੇ ਸਾਡੇ ਵਾਰਡ ਨੇ, ਉਹਨਾਂ ਸਾਰਾਂ ਵਾਰਡਾਂ ਦੇ ਵਿੱਚ ਪੰਜ ਪੰਜ ਮੈਂਬਰੀਆਂ ਕਮੇਟੀਆਂ ਉੱਥੇ ਬਣਾਵਾਂਗੇ। ਔਰ ਇਹਦੇ ਵਿੱਚ ਅਸੀਂ ਇੱਕ ਇਹ ਗੱਲ ਲੈ ਕੇ ਚੱਲੇ ਹਾਂ ਕਿ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਹੈ, ਇਹ ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲੂਗੀ। ਉਹਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਧਰਮਾਂ ਦੇ ਸਾਰੇ ਲੋਕਾਂ ਨੂੰ ਨੁਮਾਇੰਦਗੀ ਦਿੱਤੀ ਜਾਵੇ। ਸੋ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਅਕਾਲੀ ਦਲ ਦੀਆਂ ਇਕਾਈਆਂ ਬਣਾ ਰਹੇ ਹਾਂ, ਉਸੇ ਤਰ੍ਹਾਂ ਯੂਥ ਵਿੰਗ ਦੀਆਂ ਵੀ ਇਸੇ ਤਰ੍ਹਾਂ ਸਾਰੇ ਪੰਜਾਬ ਦੇ ਅੰਦਰ ਢਾਂਚਾ ਬਣੂਗਾ। ਫਿਰ ਉਸ ਤੋਂ ਅੱਗੇ ਜਾ ਕੇ ਇਸਤਰੀ ਅਕਾਲੀ ਦਲ, ਉਹ ਵੀ ਇਸੇ ਤਰ੍ਹਾਂ ਢਾਂਚਾ ਬਣੂਗਾ। ਔਰ ਉਸ ਤੋਂ ਜਾ ਕੇ ਅੱਗੇ ਇੱਕ ਸੇਮ ਪੈਟਰਨ 'ਤੇ ਨੌਜਵਾਨਾਂ ਦਾ ਅਸੀਂ ਇੱਕ IT cell ਤੇ ਸੋਸ਼ਲ ਮੀਡੀਆ ਸਾਡਾ ਚਲਾਉਣ ਲਈ ਪੂਰੇ ਪੰਜਾਬ ਦੇ ਅੰਦਰ ਇੱਕ ਪੂਰੀ ਅਸੀਂ ਟੀਮ ਖੜ੍ਹੀ ਕਰਨ ਜਾ ਰਹੇ ਹਾਂ। ਔਰ ਉਸ ਤੋਂ ਅੱਗੇ ਜਾ ਕੇ ਇੱਕ ਸਾਡੀ ਪਾਰਟੀ ਦੇ ਅੰਦਰ ਇੱਥੇ ਕਿਸੇ ਵੀ ਧਰਮ ਜਾਂ ਜਾਤ ਦੇ ਨਾਂ 'ਤੇ ਕੋਈ ਵੀ ਵਿੰਗ ਨਹੀਂ ਬਣਾਇਆ ਜਾਊਗਾ। ਅਸੀਂ ਸਾਰੇ ਧਰਮਾਂ ਦੇ ਲੋਕਾਂ ਨੂੰ ਬਰਾਬਰਤਾ ਸਮਝਦੇ ਹਾਂ ਔਰ ਉਹ ਸਾਰੇ ਧਰਮਾਂ ਦੇ ਲੋਕ ਜਿੰਨੇ ਸਾਡੀਆਂ ਕਮੇਟੀਆਂ ਉਹਨਾਂ ਦੇ ਵਿੱਚ ਬਰਾਬਰ ਦੇ ਹਿੱਸੇਦਾਰ ਹੋਣਗੇ। ਸੋ ਇਹ ਸਾਡਾ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀਗਾ, ਉਹ ਸੀਗਾ, ਉਹਦੇ ਉੱਤੇ ਅੱਜ ਇਹ ਤੁਹਾਨੂੰ ਨਾਂ ਦੇ ਦਿੱਤੇ ਆ। ਇਸ ਤੋਂ ਬਾਅਦ ਹੁਣ ਅਸੀਂ ਅੱਜ ਤੋਂ ਇਹ ਪੂਰੇ ਜ਼ਿਲ੍ਹੇ ਦਾ ਕੰਮ ਕਰਨਾ ਸ਼ੁਰੂ ਕਰ ਦਾਂਗੇ। ਆਲਰੇਡੀ ਅਸੀਂ 14 ਜ਼ਿਲ੍ਹਿਆਂ ਦੇ ਵਿੱਚ ਆਪਣੀਆਂ ਇਹ ਸਾਰੀਆਂ ਕਮੇਟੀਆਂ ਬਣਾ ਚੁੱਕੇ ਹਾਂ। ਉਹ ਬੜੀ ਵੱਡੀ ਪੱਧਰ 'ਤੇ ਉੱਥੇ ਕੰਮ ਹੋ ਰਿਹਾ ਔਰ ਉੱਥੇ ਸਾਰੀ ਭਰਤੀ ਦਾ ਜਿਹੜਾ ਪ੍ਰਕਿਰਿਆ ਉਹ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਆ। ਔਰ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਬਹੁਤ ਵੱਡੀ ਸਾਡੀ ਪਾਰਟੀ ਨੂੰ ਇੱਕ ਹੁੰਗਾਰਾ ਮਿਲਿਆ ਕਿ ਅਸੀਂ ਉੱਥੇ 3 ਦਿਨ ਪੂਰੇ ਸਟਾਲ ਲਾਏ ਸੀਗੇ ਭਰਤੀ ਮੁਹਿੰਮ ਦੇ ਲਈ। ਉੱਥੇ ਇੰਨੀ ਵੱਡੀ ਪੱਧਰ 'ਤੇ ਸਾਰੇ ਵਰਗਾਂ ਦੇ ਲੋਕਾਂ ਨੇ ਆਪਣੇ ਆਪ ਨੂੰ ਉੱਥੇ ਲੈ ਕੇ ਆਂਦਾ ਔਰ ਉਹਨਾਂ ਨੇ ਸਾਡੀ ਜਿਹੜੀ ਇਹ ਭਰਤੀ ਸੀ, ਮੁਹਿੰਮ ਸੀਗੀ, ਉੱਥੇ ਇੱਕ ਆ ਕੇ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਉਹ ਮੈਂਬਰ ਬਣੇ ਆ ਔਰ ਭਰੋਸਾ ਵੀ ਦਵਾ ਕੇ ਗਏ ਆ ਕਿ ਅਸੀਂ ਤੁਹਾਡੀ ਇਸ ਜਥੇਬੰਦੀ ਵਿੱਚ ਵੱਧ ਚੜ੍ਹ ਕੇ ਕੰਮ ਕਰਾਂਗੇ। ਔਰ ਉਹ ਗਿਣਤੀ ਜਿਹੜੀ ਸੀ ਉਹ ਬਹੁਤ ਸਾਰੀ ਸੌਆਂ 'ਚ ਨਹੀਂ, ਉਹ ਹਜ਼ਾਰਾਂ 'ਚ ਸੀਗੀ। ਸੋ ਸਾਨੂੰ ਇਹ ਬਹੁਤ ਵੱਡਾ ਇੱਕ ਪੰਜਾਬ ਦੇ ਲੋਕਾਂ ਦੇ ਉੱਤੇ ਭਰੋਸਾ ਕਿ ਇੱਕ ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਪੰਜਾਬ ਤੇ ਪੰਥ ਦੇ ਮੁੱਦਿਆਂ ਨੂੰ ਲੈ ਕੇ ਚੱਲੂਗੀ, ਉਹਦਾ ਜਿਹੜਾ ਅਸੀਂ ਆਗਾਜ਼ ਕਰ ਰਹੇ ਹਾਂ, ਉਹ ਬਿਲਕੁਲ ਸਾਨੂੰ ਬਹੁਤ ਵੱਡੀ ਪੱਧਰ 'ਤੇ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ।
ਅੱਛਾ, ਇੱਕ ਵੱਡਾ ਸਵਾਲ ਹੈ ਕਿ ਤੁਸੀਂ ਵੀ ਅਕਾਲੀ ਦਲ ਦੇ ਨਾਮ ਦੇ ਉੱਪਰ ਆਪਣੀ ਪਾਰਟੀ ਦਾ ਨਾਮ ਰੱਖਿਆ ਹੈ। ਇਹਦੇ ਨਾਲ ਗੱਲ ਕਰੀਏ ਤਾਂ ਸਿਮਰਨਜੀਤ ਸਿੰਘ ਮਾਨ ਹੋਣਾਂ ਦੀ ਵੀ ਅਕਾਲੀ ਦਲ ਹੀ ਹੈ।
ਦੋ ਤਿੰਨ ਤੇ ਅਕਾਲੀ ਦਲ ਹੀ ਨੇ, ਗੱਲ ਇਕੱਤਰਤਾ ਦੀ ਹੋ ਰਹੀ ਹੈ, ਪਰ ਫਿਰ ਵੀ ਪੰਥ ਇਕੱਠਾ ਕਿਉਂ ਨਹੀਂ? ਤੁਸੀਂ ਲੋਕ ਇੱਕ ਪਲੇਟਫਾਰਮ ਤੇ ਕਿਉਂ ਨਹੀਂ ਆਉਂਦੇ? ਕੀ ਕਾਰਨ ਕੀ ਹੈ ਇਹਦੇ ਪਿੱਛੇ?
ਨਹੀਂ, ਇਹ ਜੀ ਆਪੋ ਆਪਣੇ ਖਿਆਲਾਤ ਆ। ਇਹ ਚੀਜ਼ ਹੈ ਕਿ ਪੰਥ ਇਹ ਅਕਾਲੀ ਦਲ ਪਹਿਲਾਂ ਤੋਂ ਵੀ ਕਾਫੀ ਇਹ ਇੱਕੋ ਹੀ ਨਹੀਂ ਰਿਹਾ ਹਮੇਸ਼ਾ। ਇਹ ਅਕਾਲੀ ਦਲ ਬਾਦਲ ਲੰਮਾ ਟਾਈਮ ਰਿਹਾ, ਉਹਦੇ ਨਾਲ ਵੀ ਦੂਜੇ ਅਕਾਲੀ ਦਲ ਵੀ ਰਹੇ ਆ। ਇਸ ਕਰਕੇ ਇਹ ਤੇ ਜਿਹਨੂੰ ਲੋਕ ਪ੍ਰਵਾਨ ਕਰਨਗੇ। ਬਾਕੀ ਅਸੀਂ ਕੱਲ੍ਹ ਸਾਡੇ ਨਾਲ ਕਾਹਨ ਸਿੰਘ ਵਾਲਾ ਜਿਹੜੇ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਉਹਨਾਂ ਨੇ ਆਪਣੀ ਪਾਰਟੀ, ਉਹਨਾਂ ਦਾ ਅਕਾਲੀ ਦਲ ਫਤਿਹ ਸੀ, ਉਹਨਾਂ ਨੇ ਸਾਡੇ 'ਚ ਮਰਜ ਕਰ ਦਿੱਤਾ। ਅਤੇ ਇੱਦਾਂ ਹੀ ਅਸੀਂ ਸਾਰਿਆਂ ਨਾਲ ਮਿਲ ਵਰਤ ਕੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਕੋਈ ਇੱਕ, ਪੰਜਾਬ ਦੇ ਲੋਕਾਂ ਦੀ ਕੋਈ ਇੱਕ ਸਾਂਝੀ ਧਿਰ ਹੋਵੇ ਕਿ ਜਿਹੜੇ ਪੰਜਾਬ ਦੀ ਨੁਮਾਇੰਦਗੀ ਕਰਦੀ ਹੋਵੇ ਅਤੇ ਪੰਜਾਬ ਦੇ ਜੋ ਹੱਕਾਂ ਹਕੂਕਾਂ ਲਈ ਲੜੇ ਅਤੇ ਪੰਜਾਬ ਦੇ ਮਸਲਿਆਂ ਨੂੰ ਜਿਹੜਾ ਅਸੀਂ ਸੁਲਝਾ ਸਕੀਏ।
ਭਾਈ ਸਾਹਿਬ, ਅਮੂਮਨ ਕਿਹਾ ਜਾਂਦਾ ਹੈ ਕਿ ਖੇਤਰੀ ਪਾਰਟੀ ਜਿਹੜੀ ਹੈ ਉਹ ਪੰਜਾਬ ਦੇ ਹੱਕ ਬਚਾ ਸਕਦੀ ਹੈ, ਤੇ ਤੁਸੀਂ ਵੀ ਜ਼ਾਹਿਰਤਨ ਖੇਤਰੀ ਪਾਰਟੀ ਦੇ ਤੌਰ ਤੇ ਇਸ ਪਾਰਟੀ ਨੂੰ ਬਣਾਇਆ ਹੋਵੇਗਾ, ਪਰ ਤੁਹਾਨੂੰ ਐ ਨਹੀਂ ਲੱਗਦਾ ਕਿ ਜਿੰਨਾ ਅਕਾਲੀ ਦਲ ਵੰਡੀ ਜਾਊਗਾ ਓਨੇ ਵੋਟ ਵੰਡੀ ਜਾਣਗੇ ਤੇ ਖੇਤਰੀ ਪਾਰਟੀ ਦਾ ਤਾਂ ਫਿਰ ਕੋਈ ਅਕਸ ਹੀ ਨਹੀਂ ਰਹਿ ਜਾਏਗਾ, ਨੈਸ਼ਨਲ ਪਾਰਟੀਆਂ ਨੂੰ ਵੋਟ ਖੁੱਲੀ ਮਿਲ ਜੂਗੀ?
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ
ਨਹੀਂ, ਇਹਦੇ 'ਚ ਤਾਂ ਦੇਖੋ ਜੀ, ਪਹਿਲਾਂ ਆਪਣੇ ਖੇਤਰੀ ਪਾਰਟੀ ਸੀ ਅਤੇ ਉਹਨੂੰ ਲੋਕਾਂ ਨੇ ਸੱਤਾ 'ਚ ਵੀ ਲਿਆਂਦਾ, ਲੇਕਿਨ ਉਹਨੇ ਆਪਣੇ ਸਿਧਾਂਤ ਛੱਡ ਕੇ ਅਤੇ ਆਪਣੇ ਲੋਕਾਂ ਦੀ ਗੱਲ ਕਰਨੀ ਛੱਡ ਕੇ ਉਹਨਾਂ ਦਿੱਲੀ ਦੇ ਇਸ਼ਾਰਿਆਂ 'ਤੇ ਚੱਲਦੇ ਰਹੇ ਅਤੇ ਉਹ ਇਸ ਕਰਕੇ ਖਤਮ ਹੋ ਗਏ। ਇਸ ਕਰਕੇ ਹੁਣ ਆਪਾਂ ਜੇ ਉਹ ਨਹੀਂ ਗੱਲ ਕਰਦੇ ਜਾਂ ਨਹੀਂ ਕਰਦੇ ਤਾਂ ਆਪਾਂ ਇਹ ਚੀਜ਼ ਕਿ ਮੈਦਾਨ ਨੂੰ ਖੁੱਲ੍ਹਾ ਨਾ ਛੱਡੀਏ। ਆਪਾਂ ਆਪਣੇ ਲੋਕਾਂ ਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਾਰੇ ਜਣੇ ਆਪਾਂ ਰਲ ਮਿਲ ਕੇ ਪੰਜਾਬ ਦੀ ਖੇਤਰੀ ਪਾਰਟੀ, ਸਾਰੇ ਧਰਮਾਂ ਮਜ਼ਹਬਾਂ ਦੇ ਲੋਕ, ਸਾਰੇ ਜਾਤ ਪਾਤ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਜਣੇ ਰਲ ਕੇ ਇਹਨੂੰ ਮਜ਼ਬੂਤ ਬਣਾਈਏ ਕਿ ਜੋ ਜਿਹੜੀ ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕੇ, ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰ ਸਕੇ। ਤੋ ਇਸ ਕਰਕੇ ਅਸੀਂ ਸਾਰੇ ਜਣੇ ਇਹ ਕੋਸ਼ਿਸ਼ ਕਰ ਰਹੇ ਹਾਂ, ਸਾਰਿਆਂ ਨੂੰ ਅਸੀਂ ਨਾਲ ਵੀ ਲੈ ਰਹੇ ਹਾਂ। ਹੋਰ ਜਿਹੜੀਆਂ ਪਾਰਟੀਆਂ ਤੁਸੀਂ ਦੇਖ ਲਓ ਕਿ ਜਿਹੜੀਆਂ ਹੈਗੀਆਂ ਉਹ ਬੜੇ ਲੰਮੇ ਸਮੇਂ ਤੋਂ ਆ ਅਤੇ ਉਹ ਇਸ ਫੀਲਡ 'ਚ ਅੱਗੇ ਨਹੀਂ ਵੱਧ ਸਕੀਆਂ। ਇਸ ਕਰਕੇ ਆਪਾਂ ਇਹ ਤਾਂ ਹੀ ਅਸੀਂ ਕਰ ਰਹੇ ਹਾਂ ਕਿ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਵਾ। ਉਹਨਾਂ ਨੇ ਦੋ ਇਹ ਜਿਹੜੀਆਂ MP ਦੀਆਂ ਸੀਟਾਂ ਜਿਤਾ ਕੇ ਵੀ ਇੱਕ ਦੱਸ ਦਿੱਤਾ ਕਿ ਵੱਡੇ ਪੱਧਰ 'ਤੇ ਲੋਕ ਇਸ ਵਕਤ ਚਾਹ ਰਹੇ ਆ ਕਿ ਸਾਡੀ ਜਿਹੜੀ ਆ ਨੌਜਵਾਨੀ ਨਸ਼ਿਆਂ 'ਤੇ 'ਚ ਆ, ਚਾਹੇ ਸਿੱਖਿਆ ਅਤੇ ਆਰਥਿਕ ਤੌਰ 'ਤੇ ਅਸੀਂ ਬਹੁਤ ਵੱਡਾ ਸਾਡੇ ਸਿਰ 'ਤੇ ਕਰਜ਼ਾ ਚੜ੍ਹਦਾ ਜਾ ਰਿਹਾ ਦਿਨ ਬ ਦਿਨ। ਇਹ ਤਾਂ ਕਿਉਂਕਿ ਸਾਨੂੰ ਇੱਥੋਂ ਲੁੱਟ ਕੇ ਇਹ ਦੂਜਿਆਂ ਸੂਬਿਆਂ 'ਚ ਖਰਚਾ ਕੀਤਾ ਜਾ ਰਿਹਾ, ਸਾਰਾ ਕੁਝ ਸਾਡਾ ਪੈਸਾ ਲਿਜਾ ਕੇ ਉੱਥੇ ਆਪਣੀ ਪਾਰਟੀਆਂ ਨੂੰ ਅੱਗੇ ਵਧਾਇਆ ਜਾ ਰਿਹਾ। ਇਸ ਕਰਕੇ ਆਪਾਂ ਤਾਂ ਹੀ ਚਾਹੁੰਦੇ ਹਾਂ ਕਿ ਸਾਰੇ ਜਣੇ ਆਪਾਂ ਰਲ ਮਿਲ ਕੇ ਇਹਦੀ ਤਾਂ ਹੀ ਲੋੜ ਆ।
ਪਾਪਾ ਜੀ,
ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜੀ ਨੂੰ ਜਿਹੜਾ ਜਥੇਦਾਰ ਸਾਹਿਬ ਨਿਯੁਕਤ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਹਦੇ ਬਾਰੇ ਤੁਹਾਡਾ ਕੀ ਸਟੈਂਡ ਹੈ?
ਨਹੀਂ, ਸਾਡਾ ਸਟੈਂਡ ਤੇ ਇਹੋ ਹੀ ਹੈ ਕਿ ਜੋ ਵੀ ਜਥੇਦਾਰਾਂ ਦੀ ਨਿਯੁਕਤੀ ਦਾ ਮਾਮਲਾ ਵਾ ਜਾਂ ਉਹਨਾਂ ਦੀ ਸੇਵਾ ਮੁਕਤੀ ਦਾ ਮਾਮਲਾ, ਇਹ ਸਾਰੇ ਪੰਥ ਨੂੰ ਇਕੱਠੇ ਹੋ ਕੇ ਦੇਸ਼ ਵਿਦੇਸ਼ ਦੀਆਂ ਸੰਗਤਾਂ, ਕਿਉਂਕਿ ਅਕਾਲ ਤਖਤ ਜਿਹੜਾ ਹੈ ਉਹ ਉਹਦਾ ਜਿਹੜੇ ਉਹ ਸਾਰੇ ਪੂਰੇ ਵਿਸ਼ਵ ਦੇ ਸਿੱਖਾਂ ਦੀ ਉਹ ਨੁਮਾਇੰਦਗੀ ਕਰਦਾ ਅਤੇ ਉਹਦੇ ਵਿੱਚ ਜਿਹੜੀ ਉਹਦੇ ਵਿਧੀ ਵਿਧਾਨ ਹੈ ਉਹਦੇ 'ਚ ਸਾਰੇ ਸਿੱਖਾਂ ਨੂੰ ਨੁਮਾਇੰਦਗੀ ਹੋਣੀ ਚਾਹੀਦੀ ਹੈ। ਸਾਰਿਆਂ ਨੂੰ ਰਲ ਮਿਲ ਕੇ ਕੋਈ ਐਸਾ ਵਿਧੀ ਵਿਧਾਨ ਬਣਾਉਣਾ ਚਾਹੀਦਾ ਕਿ ਉਹ ਸੇਵਾ ਮੁਕਤੀ ਦਾ ਜਾਂ ਸੇਵਾ ਉਹਦੇ ਨਿਯੁਕਤੀ ਦਾ ਕੀ ਸਿਸਟਮ ਹੋਣਾ ਚਾਹੀਦਾ। ਉਹ ਜਿੰਨਾ ਚਿਰ ਤੈਅ ਨਹੀਂ ਹੁੰਦਾ ਓਨਾ ਚਿਰ ਮੇਰਾ ਖਿਆਲ ਇੱਦਾਂ ਦੇ ਹਾਲਾਤ ਬਣੇ ਰਹਿਣਗੇ, ਕਿਉਂਕਿ ਪਹਿਲਾਂ ਵੀ ਇਹ ਇਹ ਅੱਜ ਪਹਿਲੀ ਵਾਰ ਨਹੀਂ ਹੋ ਰਿਹਾ, ਪਹਿਲਾਂ ਵੀ ਇਹੋ ਕੁਛ ਹੁੰਦਾ ਰਿਹਾ। ਤੇ ਜਿੰਨਾ ਚਿਰ ਇਹ ਸੱਤਾ ਕਿਸੇ ਇੱਕ ਬੰਦੇ ਦੇ ਕੰਟਰੋਲ 'ਚ ਰਹੂਗੀ, ਉਹ ਇਸ ਨੂੰ ਆਪਣੇ ਹਿੱਤਾਂ 'ਚ ਵਰਤਦਾ ਰਹੂਗਾ, ਓਨਾ ਚਿਰ ਤੇ ਇਹੋ ਜਿਹੇ ਹਾਲਾਤ ਬਣੇ ਰਹਿਣਗੇ। ਅਸੀਂ ਚਾਹੁੰਦੇ ਹਾਂ ਕਿ ਸਾਰਾ ਪੰਥ ਰਲ ਕੇ ਇਸ ਮਸਲੇ ਦਾ ਕੋਈ ਸਾਂਝਾ ਹੱਲ ਕੱਢੇ।
ਪਾਪਾ ਜੀ,
ਭਾਈ ਸਾਹਿਬ, ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮਨਾਮਾ ਜਾਰੀ ਹੋਇਆ ਸੀ ਔਰ ਉਹ ਸ਼ਾਇਦ ਕੱਲ ਨੂੰ ਮੁਕੰਮਲ ਹੋ ਸਕਦਾ ਹੈ, ਕੱਲ ਨੂੰ ਭਰਤੀ ਦੁਬਾਰਾ ਸ਼ੁਰੂ ਹੋ ਸਕਦੀ ਹੈ। ਤੁਸੀਂ ਇੱਕ ਪਾਸੇ ਵੱਖਰੀ ਪਾਰਟੀ ਬਣਾ ਲਈ ਹੈ, ਪਰ ਉਸ ਭਰਤੀ ਬਾਰੇ ਤੁਹਾਡੀ ਕੀ ਵਿਚਾਰ ਨੇ?
ਨਹੀਂ, ਇਹ ਤੇ ਮੇਰਾ ਖਿਆਲ ਹੈ ਕਿ ਇਹ ਜਿਹੜਾ ਕਿ ਹੁਣ ਉਹਦੇ 'ਚ ਵੀ ਬਹੁਤ ਵੱਡੀ ਦੁਵਿਧਾ ਪਈ ਹੋਈ ਆ। ਇੱਕ ਪਾਸੇ ਉਹ ਦੂਸਰੇ ਧਿਰ ਕਹਿ ਰਹੀ ਹੈ ਕਿ ਅਸੀਂ ਭਰਤੀ ਕਰ ਲਈ ਹੈ, ਇੱਕ ਪਾਸੇ ਦੂਸਰੇ ਕਹਿ ਰਹੇ ਕਿ ਅਸੀਂ ਕੱਲ੍ਹ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਇਹਦੇ ਵਾਸਤੇ ਤੇ ਮੇਰਾ ਖਿਆਲ ਉਹ ਹੀ ਇਹਦੇ ਬਾਰੇ ਸਪਸ਼ਟੀਕਰਨ ਦੇ ਸਕਦੇ ਆ। ਤੇ ਸਾਨੂੰ ਤੇ ਅਸੀਂ ਤੇ ਪਹਿਲਾਂ ਵੀ ਇਸ ਤੋਂ ਬਾਹਰ ਸੀਗੇ ਤੇ ਸਾਡੇ ਵਾਸਤੇ ਤੇ ਕੋਈ ਇਹਨਾਂ ਨਾਲ ਕੋਈ ਇੱਦਾਂ ਦਾ ਹੁਕਮ ਨਹੀਂ।
ਪਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ ਜੀ ਇਹ।
ਨਹੀਂ, ਹੁਕਮਨਾਮਾ ਉਹਨਾਂ ਦੂਜੀ ਕਿਸੇ ਚੀਜ਼ ਨੂੰ ਜਾਂ ਤਾਂ ਸਾਰੇ ਪੰਥ ਨੂੰ ਇਕੱਠਾ ਕਰਦੇ, ਉਹਨਾਂ ਨੇ ਵੀ ਉਹ ਬਾਗੀ ਦਾਗੀਆਂ ਨੂੰ ਦੋਵਾਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਦਾ ਮਸਲਾ ਵਾ ਤੇ ਉਹਦੇ 'ਚੋਂ ਅਸੀਂ ਉਹ ਤੋਂ ਤੇ ਕੁਛ ਨਹੀਂ ਕਹਿਣਾ ਚਾਹੁੰਦੇ।
ਅੱਛਾ, ਸੋਰਸਿਸ ਵੱਲੋਂ ਸੂਤਰਾਂ ਮੁਤਾਬਿਕ, ਮੀਡੀਆ ਰਿਪੋਰਟ ਮੁਤਾਬਿਕ ਕਹਿੰਦੇ ਕਿ ਜੇ ਅੰਮ੍ਰਿਤਪਾਲ ਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨੂੰ ਪੰਜਾਬ ਲਿਆਂਦਾ ਜਾਏਗਾ। ਪੰਜਾਬ ਸਰਕਾਰ NSA ਵਧਾਉਣ ਤੋਂ ਇਨਕਾਰ ਕਰ ਰਹੀ ਹੈ। ਪੱਪਲਪ੍ਰੀਤ ਤੇ ਅੰਮ੍ਰਿਤਪਾਲ ਨੂੰ ਸਿਰਫ ਉੱਥੇ ਡਿਬਰੂਗੜ੍ਹ ਜੇਲ੍ਹ 'ਚ ਰੱਖਿਆ। ਕੀ ਕਹਿਣਾ ਚਾਹੋਗੇ?
ਨਹੀਂ, ਮੇਰਾ ਖਿਆਲ ਹੈ ਕਿ ਇਹ ਜੋ ਉਹਨਾਂ 'ਤੇ NSA ਲਾਈ ਗਈ ਸੀ ਉਹ ਹੀ ਗਲਤ ਸੀ, ਕਿਉਂਕਿ ਜੇ ਉਹ ਜਿੱਦਾਂ ਇਹਨਾਂ ਨੇ ਪ੍ਰਚਾਰ ਕੀਤਾ ਗਿਆ ਸੀ ਅੰਮ੍ਰਿਤਪਾਲ ਦੇ ਜਾਂ ਉਹਨਾਂ ਦੇ ਸਾਥੀਆਂ ਦੇ ਖਿਲਾਫ, ਤੇ ਜੇ ਲੋਕ ਵਾਕਈ ਉਹ ਇੰਨੇ ਖਤਰਨਾਕ ਹੁੰਦੇ ਜਾਂ ਲੋਕਾਂ ਦੇ ਹਿੱਤ ਦੀ ਨਾ ਗੱਲ ਕਰਦੇ ਹੁੰਦੇ ਤੇ ਉਹ ਲੋਕ ਏਡੀ ਵੱਡੀ ਤਾਦਾਦ 'ਚ ਉਹਨਾਂ ਨੂੰ ਨਹੀਂ ਜਿਤਾਉਂਦੇ। ਹੁਣ ਮੇਰਾ ਖਿਆਲ ਹੈ ਕਿ ਇੱਕ ਸਾਲ ਦੀ NSA ਹੁੰਦੀ ਹੈ ਤੇ ਇੱਕ ਸਾਲ ਤੋਂ ਬਾਅਦ ਇੱਕ ਸਾਲ ਵਧਾ ਕੇ 2 ਸਾਲ ਕਰ ਲਈ, ਤੇ 2 ਸਾਲ ਵੀ ਹੁਣ ਮੇਰੇ ਖਿਆਲ ਪੂਰੇ ਹੋ ਗਏ। ਹੁਣ ਮੇਰਾ ਖਿਆਲ ਹੈ ਅੱਗੇ ਵਧਾਉਣ ਦੇ ਕੋਈ ਚਾਂਸ ਜਾਂ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਹੋਊਗਾ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਦੀ ਜਿਹੜੀ NSA ਖਤਮ ਹੋ ਰਹੀ ਹੈ, ਕੋਈ ਵਾਪਸ ਨਹੀਂ ਲਈ ਜਾ ਰਹੀ, ਉਹ ਸਮਾਂ ਖਤਮ ਹੋ ਗਿਆ, ਅੱਗੇ ਅੱਗੇ ਤੀਜੇ ਸਾਲ ਲਈ ਵਧਾਈ ਨਹੀਂ ਜਾ ਰਹੀ ਮੇਰਾ ਖਿਆਲ ਹੈ, ਤਾਂ ਕਰਕੇ ਉਹਨਾਂ ਨੂੰ।
ਕਿਤੇ ਨਾ ਕਿਤੇ ਇਹਨੂੰ ਆਪਾਂ ਇਸ ਤਰ੍ਹਾਂ ਦੇਖ ਸਕਦੇ, ਜਿਹੜੀਆਂ ਆਉਣ ਵਾਲੀਆਂ ਚੋਣਾਂ 2027 ਦੀਆਂ, ਉਹਨੂੰ ਦੇਖਦਿਆਂ ਹੋਇਆ ਵੀ NSA ਹਟਾਈ ਜਾ ਰਹੀ ਹੋਵੇ।
ਨਹੀਂ, NSA ਤੇ ਮੇਰਾ ਖਿਆਲ ਹੈ ਹੀ ਇੱਕ ਸਾਲ ਵਾਸਤੇ ਤੇ 2 ਸਾਲ ਵਾਸਤੇ, 2 ਸਾਲ ਵਾਸਤੇ।
ਨਹੀਂ, ਉਹ ਤਾਂ ਪਤਾ ਹੈ।
ਤੇ ਹੁਣ ਮੇਰਾ ਖਿਆਲ ਹੈ ਕਿ ਬਹੁਤ ਧੱਕੇਸ਼ਾਹੀ ਹੈ ਕਿ ਜੇ ਉਸ ਚੀਜ਼ ਨੂੰ ਇਹੋ ਜਿਹੇ ਕਾਲੇ ਕਾਨੂੰਨਾਂ ਨੂੰ ਤੁਸੀਂ ਆਪਣੇ ਲੋਕਾਂ 'ਤੇ ਇੱਦਾਂ ਵਰਤ।
ਤੇ ਚਾਚਾ ਜੀ ਪਪਲਪ੍ਰੀਤ ਹੋ ਗਿਆ ਤੇ ਆਪਣੇ ਭਾਈ ਅੰਮ੍ਰਿਤਪਾਲ ਜੀ ਹੋ ਗਏ, ਇਹਨਾਂ ਦੀ ਕਿਉਂ ਨਹੀਂ ਹਟਾਈ ਹੈਗੀ?
ਨਹੀਂ, ਇਹਨਾਂ ਦਾ ਮੇਰਾ ਖਿਆਲ ਚਾਚਾ ਜੀ ਦਾ ਨਹੀਂ, ਅਜੇ ਇਹਦੇ 'ਚ ਥੋੜ੍ਹੀ ਕਨਫਿਊਜ਼ਨ ਆ। ਇਹਦੇ 'ਚ ਮੇਰਾ ਖਿਆਲ ਹੈ ਕਿ ਇਹ ਜੋ ਸਾਡੇ ਕੋਲ ਜੋ ਸਰਕਾਰੀ ਤੌਰ 'ਤੇ ਸਾਡੇ ਕੋਲ ਜਾਣਕਾਰੀ ਮਿਲੀ ਉਹਦੇ 'ਚ ਕਿ ਅੰਮ੍ਰਿਤਪਾਲ ਸਿੰਘ, ਪੱਪਲਪ੍ਰੀਤ ਤੇ ਵਰਿੰਦਰ ਸਿੰਘ ਫੌਜੀ, ਤਿੰਨ ਬੰਦੇ ਜਿਹੜੇ ਆ ਉਹ ਉਹਨਾਂ ਦੀ ਮੇਰੇ ਖਿਆਲ ਗ੍ਰਿਫਤਾਰੀ ਲੇਟ ਹੋਈ ਸੀ, ਇਸ ਕਰਕੇ ਸ਼ਾਇਦ ਉਹਨਾਂ ਨੂੰ ਇਸ ਕਰਕੇ ਨਹੀਂ ਲਿਆਂਦਾ ਜਾ ਰਿਹਾ।
ਅੱਛਾ, ਇਹਨਾਂ ਤਿੰਨਾਂ ਤੇ ਨਹੀਂ ਹਟਾਈ। ਅੱਛਾ ਜੀ।
ਜਿਹੜਾ ਸੱਤ ਜਿਹੜੇ ਬੰਦੇ ਸੀ ਉਹਨਾਂ ਦੀ 20 ਤਰੀਕ ਤੱਕ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਉਹਨਾਂ ਦਾ ਸਮਾਂ ਪੂਰਾ ਹੋ ਗਿਆ ਤੇ ਇਸ ਕਰਕੇ ਮੇਰੇ ਖਿਆਲ ਸੱਤਾਂ
ਅੱਛਾ,
ਤੁਹਾਨੂੰ
ਨੂੰ ਪਹਿਲਾਂ ਲਿਆ।
ਕੋਰਟ ਵਿੱਚ ਯਾਚਿਕਾ ਦਾਇਰ ਕੀਤੀ ਗਈ ਸੀ ਅੰਮ੍ਰਿਤਪਾਲ ਵੱਲੋਂ ਕਿ ਮੈਂ ਜਿਹੜਾ ਸੈਸ਼ਨ ਦੇ ਵਿੱਚ ਜਾਣਾ ਚਾਹੁੰਦਾ ਹੈਗਾ ਸੰਸਦ ਦੇ ਵਿੱਚ, ਲੇਕਿਨ ਉੱਥੇ ਜਾਣ ਨਹੀਂ ਦਿੱਤਾ ਗਿਆ।
ਲੱਗਦਾ ਸਮੇਂ ਦੀ ਮਿਆਦ ਪੂਰੀ ਹੋਣ ਤੋਂ ਬਾਅਦ
ਹਾਲਾਂਕਿ ਉਹਨਾਂ ਦਾ ਜਿਹੜਾ ਜਿਹਨੂੰ ਲੈ ਕੇ ਸੀਟ ਨੂੰ ਲੈ ਕੇ ਸੀਗੀ ਉਹ ਪ੍ਰੋਬਲਮ ਉਹ ਹਟ ਗਈ।
ਨਹੀਂ, ਮੇਰਾ ਖਿਆਲ ਇਹ ਵੀ ਇੱਕ ਬਹੁਤ ਵੱਡੀ ਬੇਇਨਸਾਫੀ ਆ ਖਡੂਰ ਸਾਹਿਬ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ, ਕਿ ਜੋ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਪਾਰਲੀਮੈਂਟ 'ਚ ਜੋ ਆਪਣੇ ਲੋਕਾਂ ਦੀ ਗੱਲ ਕਰਨ ਦਾ, ਆਪਣੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਦਾ ਮੌਕਾ ਮਿਲਣਾ ਚਾਹੀਦਾ ਤੇ ਉਹ ਦਿੱਤਾ ਜਾਣਾ ਚਾਹੀਦਾ ਸੀਗਾ। ਤੇ ਚਲੋ ਉਹਨਾਂ ਦੀ ਛੁੱਟੀ ਵਧਾਤੀ, ਮੇਰਾ ਖਿਆਲ ਹੈ ਕਿ ਕੋਈ ਠੀਕ ਨਹੀਂ। ਅਸੀਂ ਤਾਂ ਅੱਜ ਵੀ ਆਹ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਉਹ ਜੋ ਪਾਰਲੀਮੈਂਟ ਸੈਸ਼ਨ 'ਚ ਆ ਕੇ ਆਪਣੇ ਲੋਕਾਂ ਦੀ ਗੱਲ ਕਰਨ ਵਾਸਤੇ, ਆਪਣੇ ਲੋਕਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਜਿਹੜਾ ਉੱਥੇ ਮੌਕਾ ਦਿੱਤਾ ਜਾਣਾ ਚਾਹੀਦਾ।
ਜਿਹੜਾ 28 ਤਰੀਕ ਨੂੰ ਐਸਜੀਪੀਸੀ ਦਾ ਇਜਲਾਸ ਸੱਦਿਆ ਗਿਆ, ਜਨਰਲ ਇਜਲਾਸ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਐਸਜੀਪੀਸੀ ਮੈਂਬਰ ਨੂੰ ਆਪਣੀ ਜਿਹੜੀ ਹੈਗੀ ਅੰਤਰਾਤਮਾ ਦੀ ਆਵਾਜ਼ ਦੇ ਉੱਤੇ ਇੱਥੇ ਮਤਲਬ ਪਾਰਟੀਸਪੇਟ ਕਰਨਾ ਚਾਹੀਦਾ, ਜਾਂ ਜਿਸ ਤਰ੍ਹਾਂ ਕਿ ਐਸਜੀਪੀਸੀ ਦੇ ਜਿਹੜੇ ਉਹਨਾਂ ਦੀ ਐਗਜ਼ੈਕਟਿਵ ਬੋਡੀ ਹੈਗੀ ਹੈ ਜਾਂ ਉਹਨਾਂ ਦੇ ਜਿਹੜੇ ਮੇਨ ਜਿਹੜੇ ਆਫਿਸ ਬੇਅਰਰ ਨੇ, ਉਹਨਾਂ ਦੇ ਕਹਿਣ ਦੇ ਮੁਤਾਬਕ ਚੱਲਣਾ ਚਾਹੀਦਾ?
ਮੇਰਾ ਖਿਆਲ ਹੈ ਕਿ ਜਿਹੜੀ ਹੈ ਕਿ ਹੁਣ ਤੁਸੀਂ ਦੇਖੋ ਕਿ ਸਾਡੀ ਇਹ ਬਦਕਿਸਮਤੀ ਹੈ ਜਾਂ ਸਰਕਾਰਾਂ ਸਾਨੂੰ ਜਾਣਬੁੱਝ ਕੇ ਇਸ ਪਾਸੇ ਚਲ ਜਾ ਰਹੀਆਂ ਕਿ ਜਿਹੜੀ ਇਹ 5 ਸਾਲ ਬਾਅਦ ਚੋਣ ਹੋਣੀ ਸੀ, ਉਹਨੂੰ 12-13 ਸਾਲ ਹੋ ਚੱਲੇ। ਅਤੇ ਹੁਣ ਜੇ ਉਹਨਾਂ ਦੇ ਜੇ ਮੈਂਬਰਾਂ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਆਪਾਂ ਸੋਚੀਏ ਤਾਂ ਉਹਨਾਂ ਦਾ ਤਾਂ ਕਾਰਜਕਾਲ ਪੂਰਾ ਹੋ ਚੁੱਕਿਆ। ਉਹਨਾਂ ਨੂੰ ਇਹੋ ਜਿਹੇ ਮੇਜਰ ਫੈਸਲੇ ਲੈਣ ਲੱਗਿਆਂ ਸੰਗਤ ਦੀ ਰਾਏ ਲੈ ਕੇ ਜਾਂ ਉਹਨੂੰ ਜੋ ਜਿੱਦਾਂ ਚੱਲ ਰਿਹਾ ਸੀ ਉੱਦਾਂ ਚੱਲਦਾ ਰਹਿਣਾ ਚਾਹੀਦਾ ਸੀਗਾ। ਇਹ ਨਵੀਂ ਕੋਈ ਇਲੈਕਟਡ ਬਾਡੀ, ਨਵੀਂ ਸ਼੍ਰੋਮਣੀ ਕਮੇਟੀ ਦੀ ਚੋਣ ਸਰਕਾਰ ਨੂੰ ਜਲਦੀ ਜਲਦੀ ਕਰਾ ਕੇ ਜੋ ਨੁਮਾਇੰਦੇ ਆਉਣ ਉਹ। ਅਤੇ ਬਾਕੀ ਵੀ ਅਸੀਂ ਕਹਿੰਦੇ ਕਿ ਇਹ ਸ਼੍ਰੋਮਣੀ ਕਮੇਟੀ ਦਾ ਦਾਇਰਾ ਹੁਣ ਬਹੁਤ ਛੋਟਾ ਰਹਿ ਗਿਆ ਅਤੇ ਜਿਹੜਾ ਅਕਾਲ ਤਖਤ ਦਾ ਮਸਲਾ ਇਹ ਬਹੁਤ ਪੂਰੇ ਵਿਸ਼ਵ ਦੇ ਸਿੱਖਾਂ ਦਾ ਵਾ, ਅਤੇ ਇਸ ਕਰਕੇ ਉਹਦੇ ਵਾਸਤੇ ਸਾਰੇ ਸ਼੍ਰੋਮਣੀ ਕਮੇਟੀ, ਹੋਰ ਜਥੇਬੰਦੀਆਂ, ਵਿਸ਼ਵ ਦੇ ਜਿਹੜੀਆਂ ਹੋਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਾਂ ਜੋ ਸਿਰਤ ਲੋਕ ਆ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਇਹੋ ਜਿਹਾ ਵਿਧੀ ਵਿਧਾਨ ਜਿਹੜਾ ਜਥੇਦਾਰ ਦੀ ਨਿਯੁਕਤੀ ਦਾ ਅਤੇ ਸੇਵਾ ਮੁਕਤੀ ਦਾ ਜਾਂ ਉਹਦੇ ਕਾਰਜ ਦਾ ਦਾਇਰਾ ਕੀ ਆ, ਉਹ ਸਾਰਾ ਜਿਹੜਾ ਨਿਰਧਾਰਿਤ ਕੀਤਾ ਜਾਵੇ।
ਪੰਜਾਬ ਸਰਕਾਰ ਵੱਲੋਂ ਜਿਹੜਾ ਸਰ ਚਲਾਇਆ ਜਾ ਰਿਹਾ ਹੈ।
ਐਸਜੀਪੀਸੀ ਦੇ ਇਲੈਕਸ਼ਨ ਦੇ ਵਿੱਚ ਤੁਹਾਡੀ ਐਸਜੀਪੀਸੀ ਇਲੈਕਸ਼ਨ 'ਚ ਤੁਹਾਡਾ ਅਕਾਲੀ ਦਲ ਜਿਹੜਾ ਨਵਾਂ ਬਣਿਆ ਤੇ ਪਾਰਟਿਸਪੇਟ ਕਰੇਗਾ, ਜਾਂ ਤੁਸੀਂ ਆਜ਼ਾਦ ਹੋ ਕੇ ਹਰਿਆਣੇ ਦੀ ਤਰ੍ਹਾਂ ਇਲੈਕਸ਼ਨ ਲੜੋਗੇ, ਜਿਸ ਤਰ੍ਹਾਂ ਹਰਿਆਣੇ ਐਸਜੀਪੀਸੀ 40 ਵਿੱਚੋਂ 19 ਜਿਹੜੇ ਆਜ਼ਾਦ ਜਿੱਤ ਗਏ ਨੇ ਤੇ 19 ਆਜ਼ਾਦ ਜਿਹੜੇ ਜਿੱਤੇ ਨੇ, ਉਹਨਾਂ ਨੇ ਆਪਣਾ ਇੱਕ ਗਰੁੱਪ ਬਣਾ ਲਿਆ।
ਹਾਂਜੀ ਹਾਂਜੀ।
ਉਹਨਾਂ ਦਾ ਇਹ ਕਹਿਣਾ ਹੈਗਾ ਕਿ ਅਸੀਂ ਐਸਜੀਪੀਸੀ ਆਫਿਸ ਬੇਅਰਰ ਅਸੀਂ ਬਣਾਵਾਂਗੇ, ਅਸੀਂ ਕਿਸੇ ਦਲ ਦੇ ਨਾਲ ਨਹੀਂ ਮਿਲਣਾ, ਜਿਹੜੇ ਦਲ ਨੂੰ ਜ਼ਰੂਰਤ ਆ ਸਾਡੇ ਨਾਲ ਆ ਕੇ ਸ਼ਾਮਲ ਹੋ। ਤੁਹਾਡਾ ਇਹਦੇ ਬਾਰੇ ਕੀ ਸਟੈਂਡ? ਤੁਸੀਂ ਇੰਡੀਪੈਂਡੈਂਟ ਇਲੈਕਸ਼ਨ ਲੜੋਗੇ ਜਾਂ ਆਜ਼ਾਦ ਜਾਂ ਫਿਰ ਪਾਰਟੀ ਸਿੰਬਲ ਤੇ ਲੜੋਗੇ?
ਨਹੀਂ, ਅਸੀਂ ਦੇਖਦੇ ਹਾਂ ਜੀ, ਅਸੀਂ ਆਪਣੀਆਂ ਹੋਰ ਵੀ ਜਿਹੜੀਆਂ ਸਿਰਤ ਪੰਥ ਨੂੰ ਪਿਆਰ ਕਰਨ ਵਾਲੀਆਂ, ਪੰਥ ਦੀ ਚੜ੍ਹਦੀ ਕਲਾ 'ਚ ਕੰਮ ਕਰਨ ਵਾਲੀਆਂ ਸਾਰੀਆਂ ਧਿਰਾਂ ਨੂੰ ਉਹਨਾਂ ਨਾਲ ਸਲਾਹ ਗਿਣਤੀ ਕਰਕੇ ਅਸੀਂ ਸੋਚਾਂਗੇ ਕਿ ਅਸੀਂ ਸਾਰੇ ਜਣੇ ਰਲ ਕੇ ਇਲੈਕਸ਼ਨ ਲੜੀਏ ਅਤੇ ਉਹ ਆਜ਼ਾਦ ਲੜਨੀ ਆ ਜਾਂ ਕਿਸੇ ਚਿੰਨ੍ਹ 'ਤੇ ਲੜਨੀ, ਉਹ ਤੇ ਬਾਅਦ 'ਚ ਫੈਸਲਾ ਕੀਤਾ ਜਾਊਗਾ। ਅਸੀਂ ਲੇਕਿਨ ਇਲੈਕਸ਼ਨ 'ਚ ਭਾਗ ਲਵਾਂਗੇ ਜੀ।
ਅੱਛਾ, ਇੱਕ ਚੀਜ਼ ਦੱਸ ਦਿਓ, ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਦੇ ਖਿਲਾਫ ਉਹਨਾਂ ਨੇ ਅਭਿਆਨ ਛੇੜਿਆ ਹੈ ਤੇ ਦੂਸਰੇ ਪਾਸੇ ਪੰਜਾਬ 'ਚ ਹੁਣ ਤੱਕ 13 ਤੋਂ 14 ਅਟੈਕ ਹੋ ਗਏ ਗ੍ਰਨੇਡ ਮਾਮਲੇ ਨੂੰ ਲੈ ਕੇ, ਉਹਨੂੰ ਕਿਵੇਂ ਦੇਖਦੇ ਹੋ?
ਇਹ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਬਰਬਾਦ ਕਰਨ ਦੀ ਚਾਲ ਚੱਲੀ ਜਾ ਰਹੀ ਹੈ, ਕਿਉਂਕਿ ਗ੍ਰਨੇਡ ਪਤਾ ਨਹੀਂ ਵੀ ਇਹ ਜਾਣਬੁੱਝ ਕੇ ਕਰਵਾਇਆ ਜਾ ਰਿਹਾ ਸਾਰਾ ਕੁਛ। ਇੱਕ ਪਾਸੇ ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਲਾਅ ਐਂਡ ਆਰਡਰ ਦੀ ਜਿਹੜੀ ਹੈ ਸਥਿਤੀ ਆ ਬੜੀ ਨਾਜ਼ੁਕ ਆ। ਹੁਣ ਨਸ਼ਿਆਂ ਦੇ ਵਿਰੁੱਧ ਹੁਣ 3 ਸਾਲ ਬਾਅਦ ਆ ਕੇ ਇਹ ਇਹਨਾਂ ਨੂੰ ਚੇਤਾ ਆ ਰਿਹਾ, ਅਤੇ ਉਹ ਵੀ ਜਿਹੜੇ ਕਿ ਆਮ ਜਿਹੜੇ ਨਸ਼ਾ ਖਾਣ ਵਾਲੇ ਲੋਕ ਆ, ਉਹਨਾਂ ਨੂੰ ਤੰਗ ਕੀਤਾ ਜਾ ਰਿਹਾ, ਉਹਨਾਂ ਦੇ ਘਰ ਢਾਏ ਜਾ ਰਹੇ ਆ। ਮੇਰਾ ਖਿਆਲ ਉਹ ਵੀ ਜਿਹੜੇ ਕਿ ਗੈਰ ਕਾਨੂੰਨੀ ਜਗ੍ਹਾ 'ਤੇ ਬਣੇ ਆ ਅਤੇ ਲੋਕਾਂ ਨੂੰ ਇਹ ਵਿਖਾਇਆ ਜਾ ਰਿਹਾ ਕਿ ਅਸੀਂ ਬਹੁਤ ਵੱਡਾ ਕੰਮ ਕਰ ਰਹੇ ਹਾਂ, ਜਦੋਂ ਕਿ ਬਹੁਤ ਵੱਡੇ ਵੱਡੇ ਸਮਗਲਰ ਜਿਨ੍ਹਾਂ ਦੇ ਨਾਂ ਸਾਹਮਣੇ ਆ ਚੁੱਕੇ ਆ, ਜਿਨ੍ਹਾਂ ਨੇ ਜੇਲ੍ਹਾਂ 'ਚ ਵੀ ਜਾ ਕੇ ਆ ਚੁੱਕੇ ਆ, ਉਹਨਾਂ ਦੇ ਘਰਾਂ ਤੇ ਕੋਈ ਮੂੰਹ ਨਹੀਂ ਕਰਦਾ। ਇਹ ਲੋਕਾਂ ਨੂੰ ਮੇਰੇ ਖਿਆਲ ਹੈ ਕਿ ਭੰਬਲ ਭੂਸੇ 'ਚ ਲੋਕਾਂ ਨੂੰ ਆਪਣੀ ਇੱਕ ਨਾ ਛਵੀ ਨੂੰ ਸੁਧਾਰਨ ਵਾਸਤੇ ਸਾਰਾ ਕੁਝ ਡਰਾਮਾ ਕੀਤਾ ਜਾ ਰਿਹਾ। ਪਰ ਅਸੀਂ ਫਿਰ ਵੀ ਇਸ ਚੀਜ਼ ਦਾ ਸਵਾਗਤ ਕਰਦੇ ਹਾਂ ਕਿ ਅਗਰ ਪੰਜਾਬ 'ਚੋਂ ਇਹ ਸਰਕਾਰ ਨਸ਼ਾ ਖਤਮ ਕਰਦੀ ਹੈ ਤੇ ਅਸੀਂ ਇਹਦਾ ਵੀ ਧੰਨਵਾਦ ਕਰਾਂਗੇ।
ਤੁਸੀਂ
ਪੰਜਾਬ ਦੇ ਲੋਕ ਨਸ਼ਿਆਂ ਤੋਂ ਬਹੁਤ ਤੰਗ ਆ ਚੁੱਕੇ ਆ।
ਪੋਲੀਟੀਕਲ ਪਾਰਟੀਆਂ ਨੂੰ ਲੈ ਕੇ ਕਿਹਾ ਕਿ ਪੰਜਾਬ ਦਾ ਜਿਹੜਾ ਸੁਧਾਰ ਨਹੀਂ ਹੋ ਪਾ ਰਿਹਾ ਹੈਗਾ ਆ। ਚੰਨੀ ਵੱਲੋਂ ਜਿਹੜਾ ਅੰਮ੍ਰਿਤਪਾਲ ਨੂੰ ਲੈ ਕੇ ਸੰਸਦ ਦੇ ਵਿੱਚ ਆਵਾਜ਼ ਵੀ ਚੱਕੀ ਗਈ ਸੀਗੀ, ਕਿਤੇ ਨਾ ਕਿਤੇ ਸਪੋਰਟ ਕਰਦੇ ਹੋ ਚੰਨੀ ਨੂੰ?
ਨਹੀਂ, ਅਸੀਂ ਕਹਿੰਦੇ ਕਿ ਹਰੇਕ ਬੰਦੇ ਦਾ ਫਰਜ਼ ਬਣਦਾ ਕਿ ਜਿੱਥੇ ਵੀ ਜ਼ੁਲਮ ਹੋ ਰਿਹਾ, ਚੰਨੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਦੂਜੇ ਮੈਂਬਰਾਂ ਨੂੰ ਵੀ ਕਹਿੰਦੇ ਹਾਂ ਕਿ ਜਿੱਦਾਂ ਇਹ ਸਾਰੀ ਜਗ੍ਹਾ ਤੇ ਦੂਜੀਆਂ ਸਟੇਟਾਂ ਵਾਲੇ ਆਪਣੀ ਸਟੇਟ ਵਾਸਤੇ, ਆਪਣੇ ਲੋਕਾਂ ਵਾਸਤੇ ਲੜਦੇ ਆ, ਉੱਦਾਂ ਇਹ ਸਾਰਿਆਂ ਨੂੰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿੱਥੇ ਵੀ ਕੋਈ ਇਹ ਨਸ਼ਿਆਂ ਦਾ ਮਾਮਲਾ ਵਾ, ਸਾਡੇ ਉਹ ਲੀਡਰਾਂ ਨੂੰ ਉਹਦੇ ਵਾਸਤੇ ਵੀ ਸਾਰਿਆਂ ਦੇ ਫਰਜ਼ ਬਣਦਾ ਕਿ ਅਸੀਂ ਅੱਗੇ ਬਾਹਰ ਨਿਕਲੀਏ ਤੇ ਇਹਨਾਂ ਨੌਜਵਾਨੀ ਨੂੰ ਬਚਾਉਣ ਦਾ ਕਾਰਜ ਕਰੀਏ। ਇਹ ਮੇਰਾ ਖਿਆਲ ਹੈ ਕਿ ਹੁਣ ਇਹ ਮਾਮਲੇ ਤੇ, ਕਿਸੇ ਵੀ ਮਾਮਲੇ ਤੇ ਕਿ ਦੂਜੀਆਂ ਪਾਰਟੀਆਂ ਵੀ ਕੋਈ ਵੱਡਾ ਸਟੈਂਡ ਨਹੀਂ ਲੈ ਰਹੀਆਂ।
ਠੀਕ ਹੈ, thank you ਜੀ।
ਹਾਂ ਸਰ, ਅੱਜ
ਕੱਲ੍ਹ ਨੂੰ ਆ, 18 ਤਰੀਕ ਨੂੰ ਉਹਨਾਂ ਦੀ ਆ ਇਹ ਜੋ NSA ਦੇ ਉੱਪਰ ਕੋਈ ਜੋ ਫਾਈਨਲ ਡਿਸੀਜਨ ਮੇਰੇ ਖਿਆਲ ਕੱਲ੍ਹ ਨੂੰ ਹੋਊ।
ਠੀਕ ਹੈ ਸਰ, ਬਾਈਟ ਕਰ ਲਈਏ ਜਰਾ।